Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਪਾਣੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਸਿਹਤ ਦਾ ਕੀ ਹਾਲ ਆ? ਕੀ ਉਹ ਹਸਪਤਾਲ 'ਚ ਨੇ ਜਾਂ ਘਰ ਆ ਗਏ ਨੇ? ਤੇ ਕਿਹਨੇ ਧਮਕੀ ਦਿੱਤੀ ਆ ਕਿ ਉਹਨਾਂ ਨੂੰ ਪੋਲੋਨੀਅਮ ਦੇ ਦਿੱਤਾ ਜਾਏਗਾ? ਇਹ ਜ਼ਹਿਰ ਆ, ਮੇਰਾ ਖਿਆਲ ਹੈ ਰੇਡੀਓ ਐਕਟਿਵ ਹੈਵੀ ਮੈਟਲ ਹੈ, ਪਤਾ ਵੀ ਨਹੀਂ ਲੱਗਦਾ ਕਿ ਇਹ ਬੰਦਾ ਮਰਿਆ ਕਾਹਦੇ ਨਾਲ ਹੈ।
ਬਿਲਕੁਲ ਸਿੰਘ ਸਾਹਿਬ, ਆਪਾਂ ਜਦੋਂ ਕੱਲ੍ਹ ਖਬਰਾਂ ਸਾਂਝੀਆਂ ਕੀਤੀਆਂ ਨਾ, ਉਦੋਂ ਇਹਦੀ ਗੱਲ ਕਹੀ ਸੀ ਵੀ ਭਾਈ ਕਿੱਲੀ ਚਹਿਲਾਂ ਦੇ ਵਿੱਚ ਸੰਬੋਧਨ ਕਰਨ ਤੋਂ ਬਾਅਦ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਸਾਹ ਲੈਣ 'ਚ ਦਿੱਕਤ ਹੋਈ ਤੇ ਉਹ ਫੇਰ ਜਾ ਕੇ ਉੱਥੇ ਹੀ ਭਰਤੀ ਹੋ ਗਏ ਆ, ਯਾਨੀ ਕਿ ਫੋਰਟਿਸ ਹਸਪਤਾਲ ਦੇ ਵਿੱਚ ਫੇਰ ਭਰਤੀ ਹੋਏ ਆ। ਜਿੰਨੀ ਕੁ ਮੇਰੇ ਕੋਲੇ ਜਾਣਕਾਰੀ ਆ, ਇਸ ਵੇਲੇ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਫੋਰਟਿਸ ਦੇ ਵਿੱਚ ਹੀ ਆ। ਅਗਲੀ ਗੱਲ ਇਹ ਹੈ ਜੀ ਕਿ ਅੱਜ ਸਵੇਰ ਦੇ ਵੇਲੇ ਇੱਕ ਈਮੇਲ ਆਉਂਦੀ ਆ, ਉਹਦੇ ਵਿੱਚ ਲਿਖਿਆ ਹੋਇਆ ਜੀ ਕਿ ਮੋਹਾਲੀ ਦੇ ਕਈ ਸਕੂਲਾਂ ਨੂੰ ਉਡਾ ਦੇਣਾ 1:11 ਦੇ ਉੱਤੇ ਦੁਪਹਿਰ ਦੇ ਵੇਲੇ ਤੇ ਫੋਰਟਿਸ ਹਸਪਤਾਲ ਨੂੰ ਉਡਾ ਦੇਣਾ। ਪੋਲੋਨੀਅਮ ਦੇ ਦਿੱਤਾ ਗਿਆ ਭਾਈ ਦਿਲਾਵਰ ਸਿੰਘ ਦੇ ਵਾਰਸਾਂ ਦੇ ਵੱਲੋਂ ਭਗਵੰਤ ਮਾਨ ਹੋਰਾਂ ਨੂੰ, ਤੇ ਇਹ ਗੱਲ ਕਹੀ ਸੀ ਕਿ ਬੇਅੰਤ ਸਿੰਘ ਵਾਲਾ ਹਾਲ ਕਰਾਂਗੇ। ਕਈ ਕੁਛ ਇਹਦੇ ਵਿੱਚ ਹੋਰ ਵੀ ਲਿਖਿਆ ਹੈਗਾ। ਸੋ ਗੱਲ ਜੀ ਕਿ ਉਸ ਤੋਂ ਬਾਅਦ ਫਿਰ ਚੱਪੇ ਚੱਪੇ ਦੇ ਉੱਤੇ ਪੁਲਿਸ ਲੱਗ ਗਈ, ਫਿਰ ਫੋਰਟਿਸ ਹਸਪਤਾਲ ਨੂੰ ਘੇਰਾ ਵੀ ਪਾਇਆ ਗਿਆ। ਵਿੱਚ ਵਿਚਾਲੇ ਜੇ ਖਬਰਾਂ ਆਈਆਂ ਸੀ ਕਿ ਭਗਵੰਤ ਮਾਨ ਸਾਹਿਬ ਦਾ ਹਸਪੀਟਲ ਜਿਹੜਾ ਉਹ ਬਦਲਣ ਲੱਗੇ ਆ, ਫਿਰ ਪਤਾ ਲੱਗਾ ਵੀ ਨਹੀਂ ਬਦਲਣ ਲੱਗੇ। ਪਰ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਇਹ ਅਫਵਾਹ ਹੀ ਸੀ। 1:11 ਦੇ ਉੱਤੇ ਕੁਝ ਨਹੀਂ ਹੋਇਆ, ਹੋਣਾ ਵੀ ਨਹੀਂ ਚਾਹੀਦਾ। ਪਰ ਕੌਣ ਆ ਇਹ ਜਿਹੜਾ ਧਮਕੀਆਂ ਦੇਣ ਵਾਲੇ? ਕਦੇ ਸਕੂਲ ਉਡਾ ਦਿਆਂਗੇ, ਕਦੇ ਦਰਬਾਰ ਸਾਹਿਬ ਉਡਾ ਦਿਆਂਗੇ, ਕਦੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਬੱਲਾਂ ਵਾਲੇ ਡੇਰੇ 'ਚ ਆਉਂਦੇ ਆ ਉਦੋਂ ਮਾੜੀਆਂ ਖਬਰਾਂ ਆਉਂਦੀਆਂ, ਕਦੇ ਭਗਵੰਤ ਮਾਨ ਨੂੰ ਉਡਾ ਦਿਆਂਗੇ, ਕਦੇ ਇੱਥੇ ਕਾਲਜ ਉਡਾ ਦਿਆਂਗੇ ਤੇ ਕਦੇ ਏਅਰਪੋਰਟ ਉਡਾ ਦਿਆਂਗੇ, ਕਦੇ ਇੱਥੇ ਜੀ ਕਹਿੰਦੇ ਜੀ ਅਸੀਂ ਕਚਹਿਰੀਆਂ ਉਡਾ ਦਿਆਂਗੇ, ਕਦੇ ਹਾਈ ਕੋਰਟ ਉਡਾ ਦਿਆਂਗੇ। ਵੀ ਇਹੋ ਜਿਹੀਆਂ ਖਬਰਾਂ ਆਉਂਦੀਆਂ ਰਹਿੰਦੀਆਂ, ਪਰ ਪਤਾ ਨਹੀਂ ਕੌਣ ਆ। ਸਾਈਬਰ ਕ੍ਰਾਈਮ ਸੈੱਲ ਦੇ ਵੱਲੋਂ ਹਾਲੇ ਤੱਕ ਉਹਨਾਂ ਲੋਕਾਂ ਦੀ ਪੈੜ ਨਹੀਂ ਨੱਪੀ ਗਈ, ਕੋਈ ਜਾਣਕਾਰੀ ਮਿਲੀ ਨਹੀਂ ਵੀ ਇਹ ਕੌਣ ਬੰਦੇ ਜਿਹੜੇ ਆਹ ਕੁਝ ਕਰ ਰਹੇ ਆ।
ਕਿਹਦੇ ਵਾਰਸ ਨੇ ਉਹ? ਦੱਸੀ ਤਾਂ ਜਾਂਦੇ ਨੇ ਉਹ ਵੀ ਕਿਹਦੇ ਵਾਰਸ ਅਸੀਂ, ਤੁਸੀਂ ਦੱਸਿਆ ਸੀ ਦਿਲਾਵਰ ਸਿੰਘ।
ਨਹੀਂ ਜੀ, ਨਹੀਂ ਜੀ, ਅਸਲ ਨਹੀਂ, ਉਹ ਥੱਲੇ ਜਿਹੜੇ ਨਾਂ ਲਿਖੇ ਆ, ਉਹ ਨਾਂ ਲਿਖੇ ਆ ਕੋਈ ਅਸਲ ਨਾਂ ਜਾਂ ਉਹੀ ਬੰਦੇ ਆ, ਜਾਂ ਦੇਖੋ ਕਿਹੜੇ ਮੋਬਾਈਲ ਤੋਂ, ਕਿਹੜੇ ਕੰਪਿਊਟਰ ਤੋਂ, ਕਿਹੜੇ IPC address ਤੋਂ, ਕਿਹੜੇ ਦੇਸ਼ ਦੇ ਵਿੱਚੋਂ ਈਮੇਲ ਆਈ ਆ। ਜਿਹੜੇ ਇਹ ਬੰਦਿਆਂ ਦੇ ਥੱਲੇ ਨਾਂ ਪਾਏ ਗਏ ਆ, ਉਹ ਸੱਚੀ ਮੁੱਚੀ ਨਾਂ ਹੈਗੇ ਆ ਜਾਂ ਉਹ ਕੋਈ ਵੈਸੇ ਹੀ ਨਾਂ ਫੇਕ ਪਾਏ ਗਏ ਆ, ਇਹਦੇ ਬਾਰੇ ਹਾਲੇ ਤੱਕ ਕੋਈ ਸੂਚਨਾ ਹੈ ਨਹੀਂ।
ਪਰ ਉਹ ਕਹਿੰਦੇ ਆ ਕਿ ਅਸੀਂ ਦਿਲਾਵਰ ਸਿੰਘ ਦੇ ਵਾਰਸ ਹਾਂ।
ਉਹ ਕਹਿੰਦੇ ਜੀ ਕਿ ਅਸੀਂ ਫਲਾਣੀ ਖਾਲਿਸਤਾਨ ਜਥੇਬੰਦੀ ਦੇ ਨਾਲ ਸੰਬੰਧਿਤ ਹੈਗੇ ਆ, ਪਰ ਭਾਈ ਦਿਲਾਵਰ ਸਿੰਘ ਦੀ ਕੁਰਬਾਨੀ ਦੀ ਉਹਦੇ ਵਿੱਚ ਗੱਲ ਕੀਤੀ ਗਈ ਆ ਤੇ ਇਹ ਗੱਲ ਕਹੀ ਗਈ ਆ ਕਿ ਉਹਨਾਂ ਦੇ ਵਾਰਸਾਂ ਨੇ ਪੋਲੋਨੀਅਮ ਦਿੱਤਾ ਹੈਗਾ ਜੀ।
ਇਹ ਪੋਲੋਨੀਅਮ ਉਹੀ ਜ਼ਹਿਰ ਆ ਜਿਹੜੇ ਆਮ ਤੌਰ ਤੇ ਦੋਸ਼ ਲੱਗਦੇ ਰਹੇ ਕਿ ਰੂਸ ਦੇ ਵਿੱਚ ਜਾਂ ਕੋਈ ਹੋਰ ਵੱਡੇ ਲੀਡਰਾਂ ਨੂੰ ਦੇ ਦਿੰਦੇ ਆ ਤੇ ਪਤਾ ਨਹੀਂ ਲੱਗਦਾ ਕਾਹਦੇ ਨਾਲ ਮਰਿਆ, ਪੋਸਟਮਾਰਟਮ 'ਚ ਵੀ ਪਤਾ ਨਹੀਂ ਲੱਗਦਾ। ਇਹ ਰੇਡੀਓ ਐਕਟਿਵ ਜ਼ਹਿਰ ਹੈ ਕੋਈ?
ਮੈਨੂੰ ਇਹਦੇ ਬਾਰੇ ਨਾ ਗਿਆਨ ਨਹੀਂ ਸੀਗਾ ਜੀ, ਪਰ ਜਦੋਂ ਅੱਜ ਸਵੇਰ ਦੇ ਵੇਲੇ ਖਬਰ ਆਈ ਤਾਂ ਗੂਗਲ ਦੇ ਉੱਤੇ ਫਿਰ ਮੈਂ ਸਰਚ ਕੀਤਾ ਵੀ ਕੀ ਚੀਜ਼ ਕੀ ਹੁੰਦੀ ਆ। ਇਹ ਦੁਨੀਆ ਦੀ ਸਭ ਤੋਂ ਖਤਰਨਾਕ ਜ਼ਹਿਰਾਂ ਦੇ ਵਿੱਚੋਂ ਇੱਕ ਆ। ਇਹਦਾ ਹਾਲੇ ਤੱਕ ਕੋਈ ਇਲਾਜ ਨਹੀਂ, ਕੋਈ ਕਾਟ ਕਰਨ ਵਾਲੀ ਦਵਾਈ ਇਜਾਦ ਨਹੀਂ ਹਾਲੇ ਤੱਕ ਹੋਈ। ਜਦੋਂ ਕਿਸੇ ਬੰਦੇ ਦੇ ਸਰੀਰ ਦੇ ਵਿੱਚ ਕਿਸੇ ਵੀ ਰੂਪ ਦੇ ਵਿੱਚ ਚਲਾ ਜਾਂਦਾ ਤਾਂ ਫਿਰ ਉਹਦੇ ਸਰੀਰ ਦੇ ਅੰਗ ਡੈਮੇਜ ਹੋ ਜਾਂਦੇ ਆ ਹੌਲੀ ਹੌਲੀ, ਤੇ ਉਹਨੂੰ ਸਾਹ ਲੈਣ ਦੀ ਤਕਲੀਫ ਹੁੰਦੀ ਆ। ਸ਼ੁਰੂਆਤੀ ਲੱਛਣਾਂ ਦੇ ਵਿੱਚ ਇਹ ਆ ਵੀ ਲੂਜ਼ ਮੋਸ਼ਨ ਲੱਗ ਗਏ, ਉਲਟੀਆਂ ਲੱਗ ਗਈਆਂ ਤੇ ਇਸ ਤਰੀਕੇ ਦੇ ਲੱਛਣ ਆਉਂਦੇ ਆ।
ਭਗਵੰਤ ਮਾਨ ਨੂੰ ਉਹ ਦੇਣਾ ਚਾਹੁੰਦੇ ਆ ਕਿ ਦੇ ਦਿੱਤਾ ਗਿਆ ਹੈ, ਜਾਂ ਇਹ ਬਾਰ-ਬਾਰ ਹਸਪਤਾਲ ਕਿਉਂ ਦਾਖਲ ਹੋ ਰਹੇ ਨੇ?
ਈਮੇਲ ਦੇ ਵਿੱਚ ਲਿਖਿਆ ਹੋਇਆ ਕਿ ਦੇ ਦਿੱਤਾ ਗਿਆ ਹੈ। ਹੁਣ ਇਹ ਨਹੀਂ ਪਤਾ ਜੀ ਕਿ ਇਹ ਗੱਲ ਸੱਚੀ ਆ ਜਾਂ ਝੂਠੀ ਆ, ਪਰ ਇਹ ਜੀ ਕਿ ਬਸ ਇੰਨੀ ਜਾਣਕਾਰੀ ਉਹ ਈਮੇਲ ਦੇ ਵਿੱਚ ਹੀ ਆ, ਜਿਹੜੀਆਂ ਕੁਝ ਸਤਰਾਂ ਲਿਖੀਆਂ ਹੋਈਆਂ ਉਹੀ ਆ ਬਸ।
ਅੱਛਾ, ਗੁਰਦਾਸਪੁਰ ਨੂੰ ਕੀ ਖਤਰਾ ਹੋ ਗਿਆ? ਅਕਾਲੀ ਦਲ ਵਾਲੇ ਕਹਿੰਦੇ ਗੁਰਦਾਸਪੁਰ ਨੂੰ ਬਚਾਓ।
ਇਹ ਕਹਿੰਦੇ ਜੀ ਅਸੀਂ ਪੂਰੇ ਪੰਜਾਬ ਦੇ ਵਿੱਚ ਹਰ ਹਲਕਾ ਬਚਾਓ ਇਹ ਰੈਲੀ ਕੱਢਣੀ ਆ। 40 ਰੈਲੀਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਜੀ ਅਸੀਂ 13 ਅਪ੍ਰੈਲ ਤੱਕ ਕੱਢਣੀਆਂ। ਉਹਦੇ ਤਹਿਤ ਹੀ ਅੱਜ ਗੁਰਦਾਸਪੁਰ ਦੇ ਕਾਦੀਆਂ ਖੇਤਰ ਦੇ ਵਿੱਚ ਅੱਜ ਪੰਜਾਬ ਬਚਾਓ ਰੈਲੀ ਕੱਢੀ ਗਈ ਆ। ਇਹਦੇ 'ਚ ਸੁਖਬੀਰ ਸਿੰਘ ਬਾਦਲ ਹੋਰੀ ਸੀਗੇ, ਬਾਕੀ ਅਕਾਲੀ ਦਲ ਦੀ ਹੋਰ ਲੀਡਰਸ਼ਿਪ ਸੀ। ਉਹਨਾਂ ਸਾਰਿਆਂ ਨੇ ਇਹ ਗੱਲ ਕਹੀ ਆ ਕਿ ਅਸੀਂ ਪੰਜਾਬ ਨੂੰ ਬਚਾਉਣਾ ਤੇ ਬਸ 8-10 ਮਹੀਨਿਆਂ ਦੀ ਗੱਲ ਆ ਜੀ, ਤੇ ਉਸ ਤੋਂ ਬਾਅਦ ਉਹ ਕਹਿੰਦੇ ਜੀ ਸਾਡੀ ਸਰਕਾਰ ਆ ਜਾਣੀ ਆ। ਸੋ ਸੁਖਬੀਰ ਬਾਦਲ ਹੋਰਾਂ ਨੇ ਗੱਲ ਕਹੀ ਆ ਕਿ ਆਮ ਆਦਮੀ ਪਾਰਟੀ ਨੇ ਕਾਹ ਗਲਤ ਕੰਮ ਕੀਤਾ, ਕਾਹ ਗਲਤ ਕੰਮ ਕੀਤਾ, ਇਸ ਤਰੀਕੇ ਦੇ ਵੇਰਵੇ ਗਿਣਾਏ ਆ। ਪਰ ਜਿਹੜਾ ਇਹ ਪੂਰੇ ਦਾ ਪੂਰਾ ਵਰ੍ਹਾ 2026 ਆ, ਮੈਨੂੰ ਲੱਗਦਾ ਜੀ ਇਹ ਰੈਲੀ ਸੱਭਿਆਚਾਰ ਦੇ ਲੇਖੇ ਲੱਗਾ ਰਹਿਣਾ। ਇੱਧਰ ਆਮ ਆਦਮੀ ਪਾਰਟੀ ਨੇ ਨਸ਼ਿਆਂ ਦੇ ਖਿਲਾਫ ਰੈਲੀਆਂ ਕੱਢਣੀਆਂ ਸ਼ੁਰੂ ਕੀਤੀਆਂ, ਅੱਜ ਵੀ ਇੱਕ ਨਵੀਂ ਰੈਲੀ ਦਾ ਪਲਾਨ ਕੀਤਾ। ਕਾਂਗਰਸੀ ਕਹਿੰਦੇ ਜੀ ਰਾਹੁਲ ਗਾਂਧੀ ਆ ਰਿਹਾ, ਅਸੀਂ ਰੈਲੀਆਂ ਕੱਢਣੀਆਂ। ਬੀਜੇਪੀ ਨੇ ਅੱਡ ਕੱਢਣੀਆਂ, ਅਕਾਲੀਆਂ ਨੇ 40 ਕੱਢਣੀਆਂ, ਮਤਲਬ ਰੈਲੀਓ ਰੈਲੀ ਹੈ ਸਾਰਾ ਕੁਝ ਜੀ।
ਬਾਕੀ ਫਰਾਂਸ ਦੇ ਰਾਸ਼ਟਰਪਤੀ ਭਾਰਤ ਆਏ ਹੋਏ ਨੇ, ਕੋਈ ਸੰਧੀ ਹੋਈ?
ਦੇਖੋ, ਜਿਹੜੀ ਜਾਣਕਾਰੀ ਮਿਲੀ ਜੀ, ਇਹ ਚੌਥੀ ਵਾਰ ਭਾਰਤ ਦੇ ਵਿੱਚ ਆਏ ਆ ਜੀ ਹੁਣ ਤੱਕ ਜਿਹੜੇ ਫਰਾਂਸ ਦੇ ਰਾਸ਼ਟਰਪਤੀ ਆ। ਇਹਨਾਂ ਦੇ ਆਉਣ ਤੋਂ ਬਾਅਦ ਹੁਣ ਕਿੰਨੇ 100 ਕਰੋੜ ਜਾਂ ਕਿੰਨੇ ਅਰਬ ਦੀ ਤੇ ਕਿੰਨੇ ਬਿਲੀਅਨ ਮਿਲੀਅਨ ਡਾਲਰ ਦੀ ਕੁਝ ਹੁੰਦੀ ਹੈ ਜੀ ਡੀਲ, ਇਹ ਤਾਂ ਚਲੋ ਜੀ ਆਉਂਦੇ ਸਮੇਂ ਦੇ ਵਿੱਚ ਪਤਾ ਲੱਗ ਜਾਣਾ। ਪਰ ਗੱਲ ਇਹ ਆ ਕਿ ਅੱਜ ਜਦੋਂ ਇੱਥੇ ਪਹੁੰਚੇ ਆ ਮੁੰਬਈ ਦੇ ਵਿੱਚ, ਸਾਂਝੇ ਤੌਰ ਦੇ ਉੱਤੇ ਇਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਆ ਤੇ ਫਿਰ ਇਹਨਾਂ ਨੇ ਬਾਕੀ ਗੱਲਾਂ ਬਾਤਾਂ ਵੀ ਕੀਤੀਆਂ। ਸੋ ਫਰਾਂਸ ਦੇ ਰਾਸ਼ਟਰਪਤੀ ਐਮੈਨੂਅਲ ਮੈਕਰੋ ਦੀ ਅੱਜ ਮੁਲਾਕਾਤ ਹੋਈ ਹੈ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਨਾਲ, ਤੇ ਇੱਥੇ ਮੋਦੀ ਸਾਹਿਬ ਨੇ ਗੱਲ ਕਹੀ ਹੈ ਕਿ ਭਾਰਤ ਤੇ ਫਰਾਂਸ ਮਿਲ ਕੇ ਭਾਰਤ ਦੇ ਵਿੱਚ ਇਹੋ ਜਿਹੇ ਹੈਲੀਕਾਪਟਰ ਦਾ ਨਿਰਮਾਣ ਕਰਨਗੇ ਜਿਹੜਾ ਮਾਊਂਟ ਐਵਰੈਸਟ ਵਰਗੀਆਂ ਉਚਾਈਆਂ ਤੱਕ ਉਡਾਣ ਭਰੂਗਾ। ਮੋਦੀ ਨੇ ਫਰਾਂਸ ਨੂੰ ਭਾਰਤ ਦਾ ਸਪੈਸ਼ਲ ਪਾਰਟਨਰ ਦੱਸਿਆ। ਤੇ ਅਗਲੀ ਗੱਲ ਇਹ ਆ ਵੀ ਅੱਜ ਮੈਕਰੋ ਨੇ ਇੰਡੀਆ ਫਰਾਂਸ ਇਨੋਵੇਸ਼ਨ ਫੋਰਮ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਦੁਨੀਆ ਦੇ ਕਈ ਵੱਡੀਆਂ ਕੰਪਨੀਆਂ ਦੇ CEO ਭਾਰਤੀ ਆ। ਇਹ ਗੱਲ ਕਹੀ ਵੀ ਅਲਫਾਬੈਟ, ਮਾਈਕਰੋਸਾਫਟ, IBM, AOB ਤੇ ਪਾਲੋ ਆਲਟੋ ਨੈਟਵਰਕਸ ਦੇ CEO ਭਾਰਤੀ ਹੈਗੇ ਆ। ਉਹਨਾਂ ਨੇ ਕਿਹਾ ਜੀ ਕਿ ਭਾਰਤ ਦੇ ਨਾਲ ਅਸੀਂ ਸਮਝੌਤਾ ਕਈ ਵੱਖ-ਵੱਖ ਵਿਸ਼ਿਆਂ ਦੇ ਉੱਤੇ ਕਰ ਰਹੇ ਆ ਤੇ ਉਹਨਾਂ ਨੇ ਕਿਹਾ ਜੀ ਕਿ ਆਉਂਦੇ ਦਿਨਾਂ ਦੇ ਵਿੱਚ ਇਹ ਕਈ ਖੇਤਰਾਂ ਦੇ ਵਿੱਚ ਵੱਡੀਆਂ ਗਤੀਵਿਧੀਆਂ ਹੋਣਗੀਆਂ।
ਤੇ ਟਹਿਣਾ ਜੀ, ਕਿਲ੍ਹਾ ਰਾਏਪੁਰ ਦੀਆਂ ਖੇਡਾਂ ਹੁੰਦੀਆਂ ਨੇ ਇਸ ਰੁੱਤ ਦੇ ਵਿੱਚ, ਹੋਈਆਂ ਗੱਡੀਆਂ ਭੱਜੀਆਂ ਨੇ? ਜਿਹੜੀਆਂ ਗੱਡੀਆਂ ਭਜਾਉਣ ਵਾਲੇ ਆ ਉਹ ਆਰਾਂ ਹਾਲੇ ਵੀ ਲਾ ਕੇ ਰੱਖਦੇ ਆ?
ਬਿਲਕੁਲ ਜੀ, ਅੱਜ ਭੱਜੀਆਂ। ਬਿਲਕੁਲ ਜੀ, ਅੱਜ ਉਹੀ ਕੁਝ ਦੇਖਣ ਨੂੰ ਮਿਲਿਆ ਜਿਹੜਾ ਕੁਝ 11 ਸਾਲ ਪਹਿਲਾਂ ਦੇਖਣ ਨੂੰ ਮਿਲਦਾ ਸੀਗਾ ਜੀ। 11 ਸਾਲ ਇਹ ਕਿਲ੍ਹਾ ਰਾਏਪੁਰ ਦੇ ਵਿੱਚ ਮਿੰਨੀ ਓਲੰਪਿਕ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਵਿੱਚ ਬਲਦ ਗੱਡੀਆਂ ਨਹੀਂ ਦੌੜੀਆਂ। ਅੱਜ ਪੰਜਾਬ ਦੇ ਜਿਹੜੇ ਖੇਤੀਬਾੜੀ ਮੰਤਰੀ ਨੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਵੱਲੋਂ ਇਹਨਾਂ ਦਾ ਦੁਪਹਿਰੇ 12 ਵਜੇ ਉਦਘਾਟਨ ਕੀਤਾ ਗਿਆ। ਇਸ ਤੋਂ ਬਾਅਦ ਪਹਿਲੇ ਰਾਊਂਡ ਦੇ ਵਿੱਚ 28 ਬਲਦ ਗੱਡੀਆਂ 7 ਪੜਾਵਾਂ ਦੇ ਵਿੱਚ ਭੱਜੀਆਂ। ਹਰ ਰਾਊਂਡ ਦੀ ਜੇਤੂ ਬਲਦ ਗੱਡੀ ਦੇ ਕੱਲ੍ਹ ਨੂੰ ਸੈਕੰਡ ਰਾਊਂਡ ਦੇ ਵਿੱਚ ਹਿੱਸਾ ਲਊਗੀ ਤੇ 11 ਸਾਲ ਲੋਕਾਂ ਨੇ ਇਹਨਾਂ ਦੌੜਾਂ ਦਾ ਇੰਤਜ਼ਾਰ ਕੀਤਾ। 3 ਦਿਨ ਇਹ ਖੇਡਾਂ ਚੱਲਣੀਆਂ 19 ਫਰਵਰੀ ਤੱਕ ਤੇ ਵੱਖ-ਵੱਖ ਕਲਾਕਾਰਾਂ ਨੇ ਇਹਦੇ ਵਿੱਚ ਪੇਸ਼ਕਾਰੀ ਕਰਨੀ ਆ। ਅੱਜ ਸੁਖਵਿੰਦਰ ਸੁੱਖੀ ਨੇ ਪਰਫਾਰਮੈਂਸ ਦਿੱਤੀ ਆ। ਅਗਲੀ ਗੱਲ ਇਹ ਜੀ ਕਿ ਪਹਿਲੇ ਨੰਬਰ ਦੇ ਉੱਤੇ ਆਉਣ ਵਾਲੀ ਗੱਡੀ ਨੂੰ ਮਿਲੂਗਾ 2.5 ਲੱਖ ਰੁਪਈਆ, ਦੂਜੇ ਵਾਲੇ ਨੂੰ 1,90,000 ਰੁਪਈਆ ਤੇ ਤੀਜੇ ਨੰਬਰ ਵਾਲੀ ਨੂੰ 1,30,000 ਰੁਪਈਆ।
ਜਿਹੜੀ ਅਸਲੀ ਗੱਲ ਸੀ ਜਿਹਦੇ ਕਰਕੇ ਬਲਦ ਗੱਡੀਆਂ ਬੰਦ ਕੀਤੀਆਂ ਗਈਆਂ ਸੀ, ਸਾਡੇ ਪਿੰਡ ਤੋਂ ਬਿਲਕੁਲ ਨਾਲ ਆ ਜੀ ਰਾਏਪੁਰ, ਉਹ ਇਸ ਕਰਕੇ ਬੰਦ ਕੀਤੀਆਂ ਗਈਆਂ ਸੀ ਵੀ ਜਿਹੜੇ ਗੱਡੀਆਂ ਭਜਾਉਣ ਵਾਲੇ ਪੁਰਾਣੀਆਂ ਦੇ ਮੂਹਰੇ ਆਰਾਂ ਲਾ ਲੈਂਦੇ ਤੇ ਬਲਦਾਂ ਦੇ ਪੱਟ ਲਹੂ ਲੁਹਾਨ ਕਰ ਦਿੰਦੇ। ਹੁਣ ਫਿਰ ਉਸੇ ਤਰ੍ਹਾਂ ਹੀ ਆ ਜਾਂ ਕਿ ਬੰਦ ਕਰ ਦਿੱਤੀਆਂ ਉਹ?
ਨਹੀਂ ਜੀ, ਨਹੀਂ, ਉਹ ਦੇਖੋ, ਕਿਸੇ ਪਸ਼ੂ ਨੂੰ ਕੋਈ ਨਸ਼ਾ ਨਹੀਂ ਦੇਣਾ, ਕੋਈ ਆਰ ਨਹੀਂ ਲਾਉਣੀ, ਕੋਈ ਉਹਨਾਂ ਦੇ ਸਰੀਰ ਦੇ ਉੱਤੇ ਅਤਿਆਚਾਰ ਨਹੀਂ ਕਰਨਾ। ਇਹਨਾਂ ਨਿਯਮ ਤੇ ਸ਼ਰਤਾਂ ਦੇ ਤਹਿਤ ਹੀ ਇਹ ਦੌੜਾਂ ਹੋ ਰਹੀਆਂ ਜੀ।
ਤੇ ਪੁਲਿਸ ਦੇ ਸਿਪਾਹੀ ਬਣ ਕੇ ਕੌਣ ਲੁੱਟ ਰਿਹਾ ਰਾਹ?
ਇਹ ਜੀ ਜਲੰਧਰ ਦੇ ਵਿੱਚ ਨਾ 4 ਬੰਦੇ ਨਕਲੀ ਪੁਲਿਸ ਗਏ, ਅਸਲੀ ਪੁਲਿਸ ਨੇ ਗ੍ਰਿਫਤਾਰ ਕੀਤੇ ਆ। ਇਹ 4 ਨਕਲੀ ਪੁਲਿਸ ਗਏ ਉਹ ਆ ਜਿਹੜੇ ਕਿ ਪਹਿਲਾਂ ਐਨਕਾਂ ਵੇਚਣ ਦਾ ਕੰਮ ਕਰਦੇ ਸੀ ਜਾਂ ਕੋਈ ਹੋਰ ਕੰਮ ਕਾਜ ਕਰਦੇ ਸੀ, ਪਰ ਨਸ਼ੇ ਪੱਤੇ ਦੇ ਵਿੱਚ ਪੈ ਗਏ। ਫਿਰ ਇਹਨਾਂ ਨੇ ਸੌਖਾ ਰਾਹ ਲੱਭਿਆ ਵੀ ਭਾਈ ਪੈਸੇ ਕਿਵੇਂ ਕਮਾਉਣੇ ਆ, ਤੇ ਉਹ ਪੈਸੇ ਕਮਾਉਣ ਦਾ ਰਾਹ ਇਹਨਾਂ ਨੇ ਲੱਭਿਆ ਨਕਲੀ ਪੁਲਿਸੀਏ ਬਣਨ ਵਾਲਾ। 2 ਜਣੇ ਥਾਣੇਦਾਰ ਬਣ ਗਏ ਤੇ 2 ਜਣੇ ਵੈਸੇ ਵਿਚੋਲੀਏ ਬਣ ਗਏ। ਮੰਨ ਲਓ ਵੀ ਮੈਨੂੰ ਰਾਤ ਨੂੰ 1 ਵਜੇ ਰੋਕਿਆ ਹੋਵੇ ਮੋਟਰਸਾਈਕਲ ਤੇ ਜਾਂਦੇ ਨੂੰ, ਤੇ ਜਦੋਂ ਮੇਰੇ ਨਾਲ ਕੋਈ ਡੀਲ ਕਰਨ ਲੱਗ ਗਿਆ ਵੀ ਭਾਈ ਤੂੰ ਇੰਨੇ ਵਜੇ ਆਇਆ, ਤੂੰ ਗਲਤ ਕੰਮ ਕਰਕੇ ਆਇਆ ਹੋਏਗਾ, ਫਲਾਣ ਢੀਂਗ ਆ, ਉਦੋਂ ਫਿਰ ਸਿਵਲ ਕੱਪੜਿਆਂ ਦੇ ਵਿੱਚ ਇੱਕ ਬੰਦਾ ਆਉਂਦਾ ਜਿਹੜਾ ਕਹਿੰਦਾ ਚੱਲ ਯਾਰ ਲੈ ਦੇ ਕੇ ਭਾਜੀ ਪਰੇ ਕਰੋ ਯਾਰ ਗੱਲ, ਇਹ ਪੁਲਿਸ ਵਾਲੇ ਐਵੇਂ ਤੁਹਾਨੂੰ ਲਿਜਾਣਗੇ, ਖਿੱਚ ਧੂਹ ਕਰਨਗੇ, 5-7 ਹਜ਼ਾਰ ਰੁਪਏ ਦੇ ਕੇ ਮੱਥੇ ਮਾਰੋ ਉਹਨਾਂ ਦੇ। ਉਹ ਵਿੱਚ ਹੀ ਆਪਦੇ ਬੰਦੇ ਰੱਖੇ ਆ। ਇਹ ਫਿਰ ਰਾਤ ਨੂੰ ਸੜਕਾਂ ਦੇ ਉੱਤੇ ਨਿਕਲਦੇ ਹੁੰਦੇ ਸੀਗੇ, ਕੋਈ ਤੁਰਿਆ ਜਾਂਦਾ ਬੰਦਾ ਫੜ ਲੈਣਾ, ਕੋਈ ਰੇਹੜੀ ਵਾਲਾ, ਕੋਈ ਬੰਦਾ ਸਾਈਕਲ ਤੇ ਜਾਂਦਾ, ਕੋਈ ਮੋਟਰਸਾਈਕਲ ਤੇ ਜਾਂਦਾ, ਉਹਨਾਂ ਦਾ ਲੁੱਟਾਂ ਖੋਹਾਂ ਕਰਦੇ ਹੁੰਦੇ ਸੀ। ਤੇ ਕਈ ਮਹੀਨਿਆਂ ਬਾਅਦ ਅੱਜ ਫਿਰ ਇਹ 4 ਜਾਣੇ ਅਸਲੀ ਪੁਲਿਸ ਦੇ ਅੜਿੱਕੇ ਆਏ ਆ ਤੇ ਇਹਨਾਂ ਦੇ ਉੱਤੇ ਪਰਚਾ ਦਰਜ ਹੋਇਆ।
ਨਵਜੋਤ ਕੌਰ ਸਿੱਧੂ ਕਹਿੰਦੇ ਰਾਹੁਲ ਗਾਂਧੀ ਨਾਲ ਮਿਹਣੋ ਮਿਹਣੀ ਹੋ ਗਿਆ ਕਿ ਤੇਰੇ ਕੋਲ ਟਾਈਮ ਹੈ ਨਹੀਂ, ਮੈਂ ਵੀ ਵਿਹਲੀ ਨਹੀਂ ਫਿਰ।
ਬਿਲਕੁਲ ਜੀ, ਵੈਸੇ ਮੈਨੂੰ ਲੱਗਦਾ ਵੀ ਨਵਜੋਤ ਕੌਰ ਸਿੱਧੂ ਨੂੰ ਜਦੋਂ ਉਹਨਾਂ ਨੇ ਫਤਿਹ ਬੁਲਾਤੀ ਆ, ਜਦੋਂ ਇਹਨੇ ਵੀ ਫਤਿਹ ਬੁਲਾਤੀ ਤਾਂ ਫਿਰ ਆਪਾਂ ਲੈਣਾ ਕੀ, ਉਹ ਚੰਗੇ ਹੋਣ ਮਾੜੇ ਹੋਣ, ਆਪਦੇ ਘਰੋਂ ਵਧੀਆ, ਤੁਸੀਂ ਆਪਦੇ ਘਰ ਵਧੀਆ, ਲੈਣਾ ਕੀ ਇਹਨਾਂ ਗੱਲਾਂ ਦੇ ਵਿੱਚੋਂ। ਪਰ ਬੀਬੀ ਨਵਜੋਤ ਕੌਰ ਸਿੱਧੂ ਨੇ ਅੱਜ ਫਿਰ ਆਪਦਾ ਗੁੱਭ ਘਲਾਟ ਕੱਢਿਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਨਵਜੋਤ ਸਿੰਘ ਸਿੱਧੂ ਇੱਕ ਦਿਨ ਦਾ 25 ਲੱਖ ਰੁਪਈਆ ਕਮਾਉਂਦਾ ਸੀ, ਮੈਂ ਇੱਕ ਮਹੀਨੇ ਦਾ 40 ਲੱਖ ਰੁਪਈਆ ਕਮਾਉਂਦੀ ਸੀ, ਪਰ ਅਸੀਂ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦੇ ਸੀ, ਇਸ ਕਰਕੇ ਰਾਜਨੀਤੀ ਨੂੰ ਜੁਆਇਨ ਕੀਤਾ। ਪਰ ਅਸੀਂ ਰਾਹੁਲ ਗਾਂਧੀ ਨੂੰ ਮਿਲਣ ਦਾ ਸਮਾਂ ਮੰਗਦੇ ਤੇ ਜੇਕਰ ਉਹਦੇ ਕੋਲੇ ਸਮਾਂ ਹੀ ਹੈ ਨਹੀਂ ਤੇ ਅਸੀਂ ਲੈਣਾ ਕੀ ਉਹਦੇ ਕੋਲੋਂ? ਫਿਰ ਉਹ ਆਪਦੇ ਘਰੇ ਰਵੇ, ਅਸੀਂ ਡੋਕੇ ਲੈਣੇ ਵੀ ਫਿਰ ਅਸੀਂ ਆਪਦੇ ਘਰੇ ਠੀਕ ਆ। ਜੇ ਉਹਨੂੰ ਲੋੜ ਨਹੀਂ ਤੇ ਫਿਰ ਸਾਨੂੰ ਵੀ ਲੋੜ ਹੈ ਨਹੀਂ। ਇਹ ਕਹਿੰਦੇ ਫਿਰ ਇਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੀਆਂ ਸਿਫਤਾਂ ਦੇ ਪੁਲ ਬਹੁਤ ਬੰਨੇ ਆ ਵੀ ਦੇਖੋ ਜੀ, ਭਾਰਤ ਦੇ ਬਾਰੇ ਚੰਗਾ ਸੋਚਣ ਵਾਲਾ, ਹਲੀਮੀ ਵਾਲਾ, ਲਚਕੀਲੀ ਸੋਚ ਵਾਲਾ, ਦੂਰਦਰਸ਼ੀ ਤੇ ਵਿਕਾਸ ਪੁਰਸ਼, ਸਾਰਾ ਕੁਝ ਜਿਹੜਾ ਉਹ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਵਿੱਚ ਗੁਣ। ਇਹ ਵੀ ਗੱਲ ਕਹੀ ਹੈ ਵੀ ਮੈਂ ਤਾਂ ਇੱਕ ਵਾਰੀ ਚਾਹੁੰਦੀ ਹਾਂ ਵੀ ਰਾਹੁਲ ਗਾਂਧੀ ਨਾਲ ਕਦੇ ਮੁਲਾਕਾਤ ਹੋ ਜੇ, ਮੈਂ ਦੱਸਾਂ ਸਹੀ ਵੀ ਭਾਈ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਕਾਂਗਰਸੀਆਂ ਨੇ ਪਾਰਟੀ ਦਾ ਭੱਠਾ ਬਿਠਾਇਆ।
ਬਾਕੀ ਜਿਹੜੀ ਪਿੰਡ ਬਚਾਓ ਕਮੇਟੀ ਸੀ ਜੀ, ਉਹਦਾ ਕੋਈ ਮੈਂਬਰ ਕਹਿੰਦੇ ਪਿੰਡ ਬਚਾਉਣ ਨਹੀਂ ਸੋ ਪਿੰਡਾਂ ਦੇ ਵਿੱਚ ਨਿਗਾਰ ਲੈ ਕੇ ਆ ਰਿਹਾ।
ਹਾਂ ਬਿਲਕੁਲ ਜੀ, ਆਮ ਆਦਮੀ ਪਾਰਟੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਪਿੰਡ ਬਚਾਓ ਕਮੇਟੀਆਂ ਬਣਾਈਆਂ। ਉਹਦੇ ਵਿੱਚ ਇੱਕ ਕਮੇਟੀ ਮੈਂਬਰ ਹੈਗਾ ਜੀ ਰੇਸ਼ਮ ਸਿੰਘ। ਅੰਮ੍ਰਿਤਸਰ ਦੇ ਵਿੱਚ ਪਿੰਡ ਆ ਲੋਪੋਕੇ, ਤੇ ਇੱਥੇ ਜਿਹੜੀ ਆ ਪਿੰਡ ਬਚਾਓ ਕਮੇਟੀ, ਜਿਹਨੂੰ ਕਹਿੰਦੇ ਜੀ ਵਿਲੇਜ ਡਿਫੈਂਸ ਕਮੇਟੀ, ਤੇ ਉਹਦਾ ਮੈਂਬਰ ਆ ਰੇਸ਼ਮ ਸਿੰਘ। ਅੱਜ ਪੁਲਿਸ ਨੇ ਰੇਸ਼ਮ ਸਿੰਘ ਨੂੰ 800 ਬੋਤਲਾਂ ਸ਼ਰਾਬ ਸਮੇਤ ਕਾਬੂ ਕੀਤਾ ਜੀ ਤੇ ਇਹਦੇ ਤੇ ਪਰਚਾ ਦਰਜ ਹੋਇਆ।
ਤੇ ਜਿਹੜੀ ਡਿਨਰ ਡਿਪਲੋਮੇਸੀ ਕਿਵੇਂ ਚੱਲ ਰਹੀ ਹੈ ਜੀ? ਕਹਿੰਦੇ ਕਿ ਬੈਠ ਕੇ ਡਿਨਰ ਤੇ ਸਮਝੌਤੇ ਹੋਣੇ ਆ ਕੁਝ, ਕਾਂਗਰਸ ਦੇ ਵਿੱਚ ਜ਼ਿਆਦਾ ਰੁਝਾਨ ਹੈ।
ਦੇਖੋ ਕਾਂਗਰਸ ਆ ਜਿਹੜੀ ਉਹ ਆਪਦਿਆਂ ਨੂੰ ਜੋੜ ਕੇ ਰੱਖਣ ਦੀ ਕੋਸ਼ਿਸ਼ ਤਾਂ ਕਰ ਰਹੀ ਆ, ਪਰ ਰੋਟੀ ਖਾ ਕੇ ਫਿਰ ਲੜ ਪੈਣੇ ਆ। ਹੁਣ ਰੱਬ ਜਾਣਦਾ ਜੀ ਕਿ ਭਾਈ ਇਹ ਕਿੰਨੇ ਇਕੱਠੇ ਰਹਿਣਗੇ, ਕਿੰਨੇ ਕੁ ਨਹੀਂ ਰਹਿਣਗੇ। ਪਰ ਪ੍ਰਤਾਪ ਸਿੰਘ ਬਾਜਵਾ ਨੇ ਆਪਦੇ ਘਰ ਦੇ ਵਿੱਚ ਡਿਨਰ ਕਰਵਾਇਆ ਕਾਂਗਰਸੀਆਂ ਨੂੰ। ਉਹਦੇ ਵਿੱਚ ਚਰਨਜੀਤ ਸਿੰਘ ਚੰਨੀ, ਭੁਪੇਸ਼ ਬਘੇਲ, ਰਾਜਾ ਵੜਿੰਗ, ਇਹਦੇ ਵਿੱਚ ਕਿੱਕੀ ਢਿੱਲੋਂ ਤੇ ਉਹ ਵਿੱਚ ਹੋਰ ਵੱਖ-ਵੱਖ ਜਿਹੜੀਆਂ ਉਹ ਕਾਂਗਰਸੀ ਹਸਤੀਆਂ ਸੀਗੀਆਂ। ਤੇ ਉਹ ਕਾਂਗਰਸੀ ਚਲੋ ਮਿਲ ਬੈਠੇ, ਕਹਿੰਦੇ ਵੀ ਰੋਟੀ ਖਾਣ ਵੇਲੇ ਤਾਂ ਮਾਹੌਲ ਠੀਕ ਸੀਗਾ ਤੇ ਬਾਕੀ ਬਾਅਦ ਦੇ ਵਿੱਚ ਕੀ ਬਣਦਾ ਬਾਬਾ ਜਾਣੇ ਜੀ।
ਆ ਜਿਹੜਾ 10 ਲੱਖ ਰੁਪਈਏ ਦਾ ਇਨਾਮ ਰੱਖਿਆ ਜੀ, ਇਹ ਗੈਂਗਸਟਰਾਂ ਨੂੰ ਫੜਵਾਉਣ ਦਾ ਜਾਂ ਕਿ ਗੈਂਗਸਟਰਾਂ ਬਾਰੇ ਦੱਸਣ ਦਾ, ਸੂਚਨਾ ਦੇਣ ਦਾ?
ਨਹੀਂ ਜੀ, ਸੂਚਨਾ ਹੋਵੇ, ਪੁਖਤਾ ਹੋਵੇ, ਤੁਹਾਡੀ ਸੂਚਨਾ ਦੇ ਉੱਤੇ ਪੁਲਿਸ ਕਾਰਵਾਈ ਕਰ ਸਕਦੀ ਹੋਵੇ। ਇਹਦੇ ਕਰਕੇ ਇਹ ਖੰਨਾ ਪੁਲਿਸ ਦੇ SSP ਆ ਜਿਹੜੇ, ਉਹਨਾਂ ਦੇ ਵੱਲੋਂ ਡਾਕਟਰ ਦਰਪਣ ਆਹਲੂਵਾਲੀਆ ਦੇ ਵੱਲੋਂ ਇਹ ਆਮ ਜਨਤਾ ਤੋਂ ਸਹਿਯੋਗ ਦੀ ਮੰਗ ਕੀਤੀ ਗਈ ਹੈ। ਇਹ ਗੱਲ ਕਹੀ ਹੈ ਕਿ ਸੂਬੇ ਦੇ ਵਿੱਚ ਸਰਕਾਰ ਤੇ ਸੂਬੇ ਦੀ ਪੁਲਿਸ ਗੈਂਗਸਟਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ੂਗੀ ਨਹੀਂ। ਡਾਕਟਰ ਆਹਲੂਵਾਲੀਆ ਨੇ ਕਿਹਾ ਵੀ ਜੇ ਕਿਸੇ ਵੀ ਬੰਦੇ ਦੇ ਕੋਲੇ, ਕਿਸੇ ਵੀ ਪੰਜਾਬ ਦੇ ਨਾਗਰਿਕ ਦੇ ਕੋਲੇ ਗੈਂਗਸਟਰਾਂ, ਉਹਨਾਂ ਦੇ ਸਾਥੀਆਂ ਜਾਂ ਅਪਰਾਧਕ ਗਤੀਵਿਧੀਆਂ ਨਾਲ ਸੰਬੰਧਿਤ ਪੁਖਤਾ ਜਾਣਕਾਰੀ ਆ, ਤਾਂ ਬਿਨਾਂ ਕਿਸੇ ਡਰ ਦੇ ਐਂਟੀ ਗੈਂਗਸਟਰ ਹੈਲਪਲਾਈਨ ਨੰਬਰ 93946 93946, ਇਹਦੇ ਉੱਤੇ ਗੁਪਤ ਰੂਪ ਦੇ ਨਾਲ ਸੂਚਨਾ ਸਾਂਝੀ ਕਰ ਸਕਦਾ ਤੇ ਜਿਹੜਾ ਠੋਸ ਭਰੋਸੇਯੋਗ ਜਾਣਕਾਰੀ ਦੇਊਗਾ, ਜਿਹੜਾ ਬੰਦੇ ਫੜਵਾਉਣ ਦੇ ਵਿੱਚ ਯੋਗਦਾਨ ਪਾਊਗਾ, ਉਹਨੂੰ 10 ਲੱਖ ਰੁਪਏ ਦਾ ਇਨਾਮ ਮਿਲੂਗਾ।
ਟਹਿਣਾ ਜੀ, 2 ਹਫ਼ਤੇ ਪਹਿਲਾਂ ਤੁਸੀਂ ਦੱਸਦੇ ਹੁੰਦੇ ਸੀ ਵੀ ਸੁੰਨ ਪੈਂਦਾ, ਠੁਰ ਠੁਰ ਕਰਦੇ ਆ, ਬਾਹਰ ਮੋਟਰਸਾਈਕਲ ਤੇ ਨਿਕਲ ਨਹੀਂ ਹੁੰਦਾ। ਹੁਣ ਕਹਿੰਦੇ ਵੀ ਅੱਗ ਪੈਂਦੀ ਆ। ਕਿੰਨੇ ਡਿਗਰੀ ਹੋ ਗਿਆ ਤਾਪਮਾਨ?
ਸਿੰਘ ਸਾਹਿਬ, ਹੁਣ ਤੋਂ 2 ਘੰਟੇ ਪਹਿਲਾਂ ਮੈਂ ਫਰੀਦਕੋਟ ਗੱਲ ਕੀਤੀ ਸੀ ਆਪਦੇ ਪਿੰਡਾਂ ਦੇ ਵੱਲ, ਤੇ ਉੱਥੇ ਭੂਰ ਜੀ ਪੈਂਦੀ ਸੀ ਮਾਮੂਲੀ ਜੀ, ਕਿਣਮਣ ਜੀ ਸੀਗੀ ਤੇ ਬੱਦਲਵਾਈ ਸੀ, ਪਰ ਦੁਪਹਿਰੇ ਅੱਜ ਬਹੁਤ ਗਰਮੀ ਸੀ। ਅੱਜ 31 ਡਿਗਰੀ ਟੈਂਪਰੇਚਰ ਪਾਰ ਸੀਗਾ ਜੀ, 31 ਨੂੰ ਪਾਰ ਕਰ ਗਿਆ। ਪੰਜਾਬ ਦੇ ਵਿੱਚ 26, 27, 28, 29, 30 ਤੇ 31 ਨੂੰ ਪਾਰ ਕਰ ਗਿਆ, ਕਿਉਂਕਿ ਹਰ ਰੋਜ਼ 2-2 ਡਿਗਰੀਆਂ ਟੈਂਪਰੇਚਰ ਵਧੀ ਜਾਂਦਾ। ਮੌਸਮ ਵਿਭਾਗ ਦਾ ਇਹ ਕਹਿਣਾ ਜੀ ਕਿ ਅੱਜ ਰਾਤ ਨੂੰ ਤੇ ਕੱਲ ਨੂੰ, ਯਾਨੀ ਕਿ ਆਉਂਦੇ 24 ਘੰਟਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ, ਪਰ ਗਰਮੀ ਨੇ ਪੰਜਾਬ ਦੇ ਵਿੱਚ ਪੂਰਾ ਕਹਿ ਲਈਏ ਵੀ ਆਪਦਾ ਜਲਵਾ ਦਿਖਾਉਣਾ ਸ਼ੁਰੂ ਕਰਤਾ ਜੀ।
ਤੇ ਹੁਣ ਮੀਂਹ ਪੈ ਜਾਣਾ?
ਹਾਂ, ਮੀਂਹ ਦੇਖੋ ਕਿਆ ਹੈਗਾ ਜੀ, ਜੇ ਮੀਂਹ ਮੰਨ ਲਓ ਪੈ ਜਾਂਦਾ ਤੇ ਮਾਮੂਲੀ ਜਾਂ 31 ਤੋਂ ਹੋ ਸਕਦਾ ਵੀ ਭਾਈ 28 ਤੇ ਅਜੇ ਟੈਂਪਰੇਚਰ, ਪਰ ਹੁਣ 31 ਤੋਂ 15 ਤੇ ਨਹੀਂ ਆਉਂਦਾ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਧੰਨਵਾਦ।